her ਆਇ ਤੋਂ ਨੇ ਉਹ ਵੀ ਆਪਣੀ ਗੱਲ ਰੱਖਾਉ ਸਾਰੇ ਸਾਥੀਆਂ ਨੂੰ ਭਰਾੜੇ ਸਾਥੀਆਂ ਨੂੰ ਬੇਨਤੀ ਹੈ ਕਿ ਸਮੇਂ ਨਾਲ ਧਿਆਨ ਰੱਖੋ ਪਾਕੀਆਂ ਮੇਰੇ ਹੱਥ ਵਿੱਚ ਖੜੇ ਆ ਰਹਿ ਜਾਣੀਆਂ ਨਹੀਂ ਤਾਂ ਇਹਨਾਂ ਤੋਂ ਬਾਅਦ ਸਾਡੇ ਚੰਡੀਗੜ੍ਹ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੈਕਟਰ 30 ਤੋਂ ਓਪੀ ਚੋਪੜਾ ਜੀ ਉਹ ਇਹਨਾਂ ਤੋਂ ਬਾਅਦ ਤਿਆਰ ਹਨ ਓਪੀ ਚੋਪੜਾ ਜੀ ਪਰਮ ਸਤਿਕਾਰਯੋਗ ਬਹੁਜਨ ਸਮਾਜ ਦੇ ਮਹਾਂਪੁਰਸ਼ੋ ਗਵਾਤੋਵਾ ਕਪਾਰਟੀਆਂ ਦੇ ਬਲਾਰੇ ਜਿੱਥੇ ਬੰਦਿਆਂ ਦੇ ਲੋਮੈਦੇ ਪਾਉ ਸਤਿਕਾਰਯੋਗ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭੀ ਜੈ ਪਾਤ ਦਨੇ ਕਦੇ ਜੈ ਸੋਚਣਾ ਹੁੰਦਾ ਹੈ ਮੇ ਗੁਰੂ ਰਵਿਦਾਸ ਨੇ 12ਵੀਂ ਸਜੀ ਦੇ ਵਿੱਚ ਕਿਹਾ ਸੀ ਵੀ ਇਕੱਠੇ ਹੋ ਜਓ ਇਕੱਠੇ ਹੋ ਕੇ ਲੜਾਈ ਲੜੋ ਤੇ ਰਾਜ ਭਾਗ ਦੀ ਗੱਲ ਕਰੀ ਗੁਰੂ ਰਬਦਾਸ ਦੀ ਬਾਣੀ ਦੇ ਵਿੱਚ ਰਾਜ ਭਾਗ ਦੀ ਲੜਾਈ ਦੀ ਗੱਲ ਹੈ ਉਹਦੇ ਬਾਅਦ ਲਗਭਗ 4-500 ਸਾਲ ਬੀਤੋਂ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਧੀਮਰਾਓ ਗ੍ਰੀਡਕਰ ਸਾਹਿਬ ਆਏ ਉਹਨਾਂ ਨੇ ਵੀ ਕਿਹਾ পড়ੋ जुड़ो संघर्ष करो शायदਾਨੂੰ ਇਹ ਗੱਲ ਦੀ ਜਿਆਦਾ ਸਮਝ ਨਹੀਂ ਲੱਗ ਰਹੀ ਜਾਂ ਅਸੀਂ ਸਮਝ ਨਹੀਂ ਚਾਹੁੰਦੇ ਲੋਕ ਸਭਾ ਦੀਆਂ ਚੋਣਾਂ ਜਾ ਕੇ ਆਡੀਆਂ ਨੇ ਮੈਨੂੰ ਕੁਝ ਲੋਕਾਂ ਦੇ ਫੋਨ ਆਏ ਕਹਿੰਦੇ ਪ੍ਰਧਾਨ ਜੀ ਹੁਣ ਕੀ ਕੀ ਹੋਊਗਾ ਮੈਂ ਕਹਿੰਦਾ ਹੁਣ ਤੁਹਾਡੇ ਖੇਤਰ ਫਿਰੂਗਾ ਤੁਹਾਡੇ ਜੁੱਤੀਆਂ ਫਿਰਨੀਆਂ ਤੁਹਾਡੇ ਗੁਰੂ ਘਰ ਥੋੜੇ ਜਾਣਗੇ ਕਿਉਂਕਿ ਜਦ ਸਾਡੇ ਕੋਲ ਇੱਕ ਬੋਰਡ ਦਾ ਅਧਿਕਾਰ ਹੈ ਜਿਸ ਬੋਰਡ ਨੇ ਸਾਨੂੰ ਰਾਜੇ ਬਣਾਉਣਾ ਹੈ ਜਿਸ ਬੋਰਡ ਆ ਜਿਹਨੇ ਅਸੀਂ ਪ੍ਰਸ਼ਾਸਨ ਨੂੰ ਧਮਕੀਆਂ ਦਿੱਤੀ ਹੈ ਇਹ ਪ੍ਰਸ਼ਾਸਨ ਤਾਂ ਰਾਜਨੀਤਿਕ ਲੋਕਾਂ ਦਾ ਰਾਜ ਸੱਤਾ ਦਾ ਗੁਲਾਮ ਹੈ ਇਹ ਤਾਂ ਜਿਹਦੀ ਰਾਜ ਸੱਤਾ ਉਹਦੇ ਗੁਲਾਮ ਨੇ ਇਹ ਅਸੀਂ ਕਿਹਾ ਇਹ ਭਾਈ ਹੋਂਦ ਦੇ ਖੇਤਰ ਬਿਰਨਾ ਕਿਉਂਕਿ ਅਸੀਂ ਆਪਣੀ ਬੋਰਡ ਨੂੰ ਕਦੇ ਵੀ ਸਹੀ ਤਰੀਕੇ ਨਾਲ ਨਹੀਂ ਪਾਇਆ ਮੈਂ ਪੂਰੇ ਪੰਜਾਬ ਦੇ ਵਿੱਚ ਦੇਖਣਾ ਅਸੀਂ ਇੰਨੀਆਂ ਢੇਰੀਆਂ ਬਣਾਈਆਂ ਹੋਈਆਂ ਨੇ ਉੱਚੀ ਉੱਚੀ ਜੈ ਅੰਬੇ德ਕਰ ਜੈ ਭੀਮ ਜੈ ਰਬਦਾਸ ਜਦ ਟਾਈਮ ਆਉਂਦਾ ਸਰਪਤਾ ਬੰਦਾ ਟਾਈਮ ਆਉਂਦਾ ਫਿਰ ਅਸੀਂ ਉਹਨਾਂ ਆਮ ਆਦਮੀ ਪਾਰਟੀ ਦੀ ਪਾਲਕੀ ਦੇ ਝੰਡੇ ਸਾਡੇ ਮੋਢਿਆਂ ਤੇ ਹੁੰਦੇ ਨੇ ਤੇ ਅਸੀਂ ਇਹ ਗੱਲ ਕਹਿ ਦਿੰਨੇ ਆ ਜੀ ਨਹੀਂ ਇਹ ਸਾਡੀ ਮਾਂ ਪਾਰਟੀ ਹੈ ਰਾਜਨੀਤੀ ਹਰ ਇੱਕ ਮੁਖ ਦਾ ਸਾਡਾ ਹੱਲ ਕਰ ਸਕਦੀ ਹੈ ਇਹ ਕੋਈ ਮੰਦਰ ਪਹਿਲੀ ਵਾਰ ਨਹੀਂ ਕਿਹਾ ਅੱਗੇ ਵੀ ਨਾਣਗੇ ਕਿਉਂਕਿ ਜਦ ਤੱਕ ਅਸੀਂ ਰਾਜ ਸੱਤਾ ਦੇ ਵਿੱਚ ਕਾਬਜ ਨਹੀਂ ਹੁੰਦੇ ਪਿੱਛੇ ਗਏ ਸੰਗਰੂਰ ਅਸੀਂ ਗਏ ਸੰਗਰੂਰ ਵੀ ਕੁੱਟ ਪਈ ਲੁਧਿਆਣੇ ਇਕ ਕੱਟ ਰੱਖਿਆ ਉੱਥੇ ਵੀ ਕੁੱਟ ਪਈ ਅਸੀਂ ਠੇਕਾ ਲੈ ਲਿਆ ਜਿੱਥੇ ਸਾਡੇ ਛਿੱਤਰ ਫਿਰੇ ਅਸੀਂ ਭੱਜ ਕੇ ਸਾਰੇ ਉੱਥੇ ਚਲੇ ਗਏ ਕਿਉਂ ਅਸੀਂ بار بار ਖੇਤਰ ਖਾਂਗੇ ਕਿਉਂ بار بار ਖੇਤਰ ਖਾ ਕੇ ਅਸੀਂ ਇਕੱਠੇ ਹੁੰਨੇ ਆ ਕਿਉਂ ਨਹੀਂ ਅਸੀਂ ਪੰਚਾਸੀ ਕਹਿੰਦੇ ਆ ਪੰਜਾਬ 'ਚ 45% ਆ ਪੂਰੇ ਪੰਜਾਬ ਦੇ 33% ਹੈ ਡਾਕਟਰ ਮੇੜਕਰ ਸਾਹਿਬ ਨੇ ਕਿਹਾ ਸੀ ਕਿ ਤੁਸੀਂ ਇੱਕ ਢੜਾ ਬਣਾ ਲਓ ਕਿ ਅਸੀਂ ਕੋਈ ਢੜਾ ਬਣਾਇਆ ਅਸੀਂ ਢੇਰੀਆਂ ਬਣਾ ਲਈਆਂ ਅਸੀਂ ਆਪਣੇ ਮੁੱਲ ਕੋਣ ਲਾ ਕੇ ਔਰ ਮੈਂ ਆਖੀਰ ਵਿੱਚ ਨਾ ਬਸ ਸਮਝੀ ਲੈਣਾ ਮੈਂ ਤੁਹਾਨੂੰ ਭੁਗਾਉ ਪਰਚੇ ਨਹੀਂ ਦੇਣਾ ਮੈਂ ਤੁਹਾਨੂੰ ਕਿਹੜਾ ਚੋਣੇ ਤੁਸੀਂ ਆਪਣੀਆਂ ਜ਼ਮੀਰਾਂ ਵਿਗਾ ਲੋ ਤੁਹਾਨੂੰ ਵੋਟ ਪਾਉਣ ਦਾ ਜਿੰਨਾ ਅਕ ਲਾਗੀ ਉਸ ਦਿਨ ਇਸ ਦੇ ਉੱਤੇ ਤੁਸੀਂ ਸੱਤਾ ਦੇ ਕਾਮਯੋਜ ਹੋ ਜੀ ਖੁਰਾਵਾ ਦੇ ਸਰਬਸਿਕਾਂ ਨੇ ਹਰ ਵਾਰ ਹਰ ਸਾਲ ਉਹਦੇ ਦੰਦ ਤੋਂ 12 ਸੱਦੇ ਮੰਦੇ ਮਰਦੇ ਨੇ ਕਿਉਂ ਮੱਧ ਨੇ ਕਿਉਂ ਕਿਉਂ ਸੇ ਰੋੜ ਟੰਗ ਨੇ ਔਰ ਜਿਨ੍ਹਾਂ ਦੀ ਸਰਕਾਰਾਂ ਹੁੰਦੀਆਂ ਨੇ ਜਿਨ੍ਹਾਂ ਦਾ ਇਤਿਹਾਸ ਹੁੰਦਾ ਉਹਨੇ ਇਤਿਹਾਸ ਗੁਣਾ ਤਾਂ ਉੱਤੇ ਮੰਦਰ ਬਣਾ ਕੇ ਰੱਖਦਾ ਉਹ ਸਾਡਾ ਤਾਂ ਇਤਿਹਾਸ ਹੈ ਸਾਕਿਆ ਦੇਹਾਵਾ ਨੂੰ ਖਤਮ ਕਰ ਦਿੱਤਾ ਜਾਂ ਰਿਹਾ ਹੈ ਕੱਲਾ ਨਗਦਾਸ਼ੀਆ ਭਾਈਚਾਰਾ ਤੇ ਹੁੰਦਾ ਸਿੱਖਾ ਤੇ ਹੁੰਦਾ ਮੁਸਲਮਾਨਾਂ ਤੇ ਹੁੰਦਾ ਕ੍ਰਿਸ਼ਨ ਤੇ ਹੁੰਦਾ ਕਿਉਂ ਵੀ ਅਸੀਂ ਲੋਕ ਦੇ 85% ਲੋਕ ਇਕੱਠੇ ਹੁੰਦੇ ਸੋ ਮੇਰੀ ਅਸੀਰ ਵਿੱਚ ਹੀ ਤੁਹਾਨੂੰ ਬੇਨਤੀ ਹੈ ਅਗਰ ਤੁਸੀਂ ਆਪਣੀ ਬੋਲ ਨੂੰ ਤਹੀ ਤਰੀਕੇ ਨਾਲ ਨਾ ਵਰਤਿਆ ਡਾਕਟਰ ਮੇਰਕਰ ਸਾਹਿਬ ਨੂੰ ਗੋਲੀ ਨਹੀਂ ਚਲਾਈ ਕੋਈ ਖੂਨ ਨਹੀਂ ਡੋਲਿਆ उन्हें दे तो तो एक कल चलाई इस देश के राजे बनने बोर्ड का सही इस्तेमाल करे बहुत धन्यवाद और मैं प्रशासन बेनती भी करनी चाहता बेनती इस करके क्योंकि तो सिर्फ से सिर्फ मनि समाज करते हो ਔਰ ਕਿਤਾਬ ਇਸ ਕਰਕੇ ਇਹ ਸਮਾਜ ਨੂੰ ਛੋਟਾ ਤੇ ਕਮਜ਼ੋਰ ਨਾ ਸਮਝ ਲਿਓ ਸੋ ਬਹੁਤ ਧੰਨਵਾਦ ਜੈਪੀ ਜੈਪਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ